Shiromani Akali Dal ਜਾਂ Sukhbir Badal ਨੂੰ ਨਵੀਂ ਚੁਣੌਤੀ ਮਿਲਣ ਜਾ ਰਹੀ ਹੈ, ਕਿਉਂਕਿ ਨਵਾਂ ਅਕਾਲੀ ਦਲ ਪੰਜਾਬ ਦੇ ਵਿੱਚ ਜਨਮ ਲੈਣ ਜਾ ਰਿਹਾ ਹੈ ਔਰ ਇਸ ਅਕਾਲੀ ਦਲ ਦੇ ਵਿੱਚ ਕਿਹੜੇ-ਕਿਹੜੇ ਚਿਹਰੇ ਜਿਹੜੇ ਆ ਨਾਲ ਤੁਰਨਗੇ, ਕੀ ਉਹ ਆਪਣਿਆਂ ਦੇ ਲਈ ਵੱਡੀ ਮੁਸੀਬਤ ਬਣਨਗੇ? ਦੋ ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੁਣਾਏ ਗਏ ਤਮਾਮ ਫੈਸਲਿਆਂ ਦੇ ਵਿੱਚ ਇੱਕ ਇਹ ਵੀ ਸੀ ਕਿ ਪੰਥਕ ਏਕਤਾ ਕੀਤੀ ਜਾਵੇ, ਆਪੋ ਆਪਣੇ ਚੁੱਲ੍ਹੇ ਬੰਦ ਕੀਤੇ ਜਾਣ, ਸਾਰੇ ਸਮੇਟ ਕੇ ਸਾਰੇ ਇੱਕੋ ਕਤਾਰ ਦੇ ਵਿੱਚ ਆਣ ਔਰ ਇਸ ਦੇ ਲਈ ਇੱਕ ਭਰਤੀ ਪ੍ਰਕਿਰਿਆ ਵੀ ਸ਼ੁਰੂ ਕੀਤੀ ਗਈ। ਉਸ ਤੋਂ ਬਾਅਦ ਹੁਣ ਜਿਹੜਾ ਹੈ ਅਕਾਲੀ ਦਲ ਪੁਨਰ ਸੁਰਜੀਤ ਨਹੀਂ, ਅਕਾਲੀ ਦਲ ਪੰਜਾਬ ਖੇਤਰੀ ਪਾਰਟੀ ਦੇ ਨਾਮ ਦੇ ਉੱਤੇ ਇੱਕ ਨਵੀਂ ਪਾਰਟੀ ਬਣਾਉਣ ਦੇ ਰੋਹ ਦੇ ਵਿੱਚ ਪੁਨਰ ਸੁਰਜੀਤ ਨਜ਼ਰ ਆ ਰਿਹਾ ਹੈ। ਦੋ ਹਜ਼ਾਰ ਸਤਾਈ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਇਹ ਅਕਾਲੀ ਦਲ Sukhbir Badal ਤੇ ਸ਼੍ਰੋਮਣੀ ਅਕਾਲੀ ਦਲ ਦੇ ਲਈ ਕਿੰਨੀ ਵੱਡੀ ਚੁਣੌਤੀ ਹੋ ਸਕਦਾ, ਅੱਜ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ। ਉਸ ਤੋਂ ਪਹਿਲਾਂ ਨਜ਼ਰ ਇੱਕ ਰਿਪੋਰਟ ਤੇ।
ਤਕੜੀ ਚੋਣ ਨਿਸ਼ਾਨ ਵਾਲੇ ਸ਼੍ਰੋਮਣੀ ਅਕਾਲੀ ਦਲ ਨੂੰ ਹੀ ਮਜ਼ਬੂਤ ਕਰਨ ਦੇ ਦਾਅਵੇ ਕਰਨ ਵਾਲੇ ਆਗੂ ਹੁਣ ਨਵੀਂ ਪਾਰਟੀ ਬਣਾਉਣ ਜਾ ਰਹੇ ਨੇ। ਪਾਰਟੀ ਦਾ ਨਵਾਂ ਨਾਮ ਤੇ ਨਵਾਂ ਚੋਣ ਨਿਸ਼ਾਨ ਹੋਵੇਗਾ। ਗੱਲ ਕਰ ਰਹੇ ਹਾਂ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਆਗੂਆਂ ਦੀ, ਜਿਨ੍ਹਾਂ ਨੇ ਅੱਜ ਚੋਣ ਕਮਿਸ਼ਨ ਦੇ ਨਾਲ ਮੁਲਾਕਾਤ ਕੀਤੀ ਹੈ। ਸਾਲ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਸਿਆਸੀ ਸਰਗਰਮੀ ਤੇਜ਼ ਹੋ ਗਈ ਹੈ। ਪੁਨਰ ਸੁਰਜੀਤ ਦੇ ਵੱਲੋਂ ਤਿੰਨ ਨਾਵਾਂ ਦੇ ਪ੍ਰਸਤਾਵ ਭੇਜੇ ਗਏ ਨੇ, ਜਿਨ੍ਹਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪੰਜਾਬ, ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਅਤੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਸ਼ਾਮਲ ਨੇ। ਪਾਰਟੀ ਦੇ ਨਾਂ ਤੇ ਚੋਣ ਕਮਿਸ਼ਨ ਬਾਰੇ ਆਖਰੀ ਫੈਸਲਾ ਚੋਣ ਕਮਿਸ਼ਨ ਨੇ ਲੈਣਾ ਹੈ। ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਉਸ ਵੇਲੇ ਧੜਾ ਹੋਂਦ ਦੇ ਵਿੱਚ ਆਇਆ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਦੋ ਦਸੰਬਰ ਵਾਲੇ ਫੈਸਲੇ ਨੂੰ ਤਕੜੀ ਚੋਣ ਨਿਸ਼ਾਨ ਵਾਲੇ ਸ਼੍ਰੋਮਣੀ ਅਕਾਲੀ ਦਲ ਨੇ ਮੰਨਣ ਤੋਂ ਇਨਕਾਰ ਕਰ ਦਿੱਤਾ। ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਦੋਂ ਸੁਖਬੀਰ ਸਿੰਘ ਬਾਦਲ, ਉਹਨਾਂ ਦੇ ਕਰੀਬੀਆਂ ਤੇ ਉਹਨਾਂ ਦੇ ਵਿਰੁੱਧ ਆਵਾਜ਼ ਚੁੱਕਣ ਵਾਲਿਆਂ ਨੂੰ ਧਾਰਮਿਕ ਸਜ਼ਾ ਲਾਈ ਗਈ ਸੀ, ਉਸ ਵੇਲੇ ਫੈਸਲੇ ਦੇ ਵਿੱਚ ਇਹ ਵੀ ਗੱਲ ਆਖੀ ਗਈ ਸੀ ਕਿ ਇਹ ਮੌਜੂਦਾ ਲੀਡਰਸ਼ਿਪ ਅਗਵਾਈ ਕਰਨ ਦੇ ਯੋਗ ਨਹੀਂ। ਇਸੇ ਕਰਕੇ ਇੱਕ ਕਮੇਟੀ ਗਠਿਤ ਕੀਤੀ ਗਈ ਸੀ, ਜਿਸ ਨੂੰ ਜ਼ਿੰਮੇਵਾਰੀ ਸੌਂਪੀ ਗਈ ਸੀ ਕਿ ਉਹ ਅਹੁਦੇਦਾਰਾਂ ਦੀ ਨਵੇਂ ਸਿਰੇ ਤੋਂ ਚੋਣ ਕਰੇਗੀ ਅਤੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੇ ਲਈ ਸਾਰੀਆਂ ਧਿਰਾਂ ਨੂੰ ਇਕੱਠਾ ਕਰੇਗੀ। ਪਰ ਇਸ ਕਮੇਟੀ ਦੇ ਵਿੱਚੋਂ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਅਤੇ ਬਡੂੰਗਰ ਨੇ ਪਹਿਲਾਂ ਹੀ ਪੈਰ ਪਿੱਛੇ ਖਿੱਚ ਲਏ ਸੀ, ਪਰ ਬਾਕੀ ਬਚੇ ਮੈਂਬਰਾਂ ਨੇ ਆਪਣੇ ਪੱਧਰ ਉੱਤੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕੀਤੀ। ਇਸ ਭਰਤੀ ਨੂੰ ਸੁਖਬੀਰ ਸਿੰਘ ਬਾਦਲ ਧੜੇ ਨੇ ਪ੍ਰਵਾਨ ਨਹੀਂ ਕੀਤਾ, ਜਿਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਧੜਾ ਹੋਂਦ ਦੇ ਵਿੱਚ ਆਇਆ ਸੀ। ਪੁਨਰ ਸੁਰਜੀਤ ਦੀ ਰਜਿਸਟ੍ਰੇਸ਼ਨ ਤੋਂ ਬਾਅਦ ਸਵਾਲ ਉੱਠਦਾ ਹੈ ਕਿ ਇੱਕ ਹੋਰ ਅਕਾਲੀ ਦਲ ਦਾ ਪੱਕਾ ਧੜਾ ਬਣੇਗਾ ਜਾਂ ਕੁਝ ਹੋਰ ਧੜਿਆਂ ਵਾਂਗ ਇਹ ਸਿਰਫ ਸਮਰਥਨ ਦੇ ਲਈ ਤਿਆਰ ਹੋਵੇਗਾ। ਬਿਊਰੋ ਰਿਪੋਰਟ, Rozana Spokesman.
ਬਿਨਾਂ ਕਿਸੇ ਦੇਰੀ ਤੋਂ ਉਹਨਾਂ ਸਵਾਲ ਜਵਾਬ ਦਾ ਸਿਲਸਿਲਾ ਸ਼ੁਰੂ ਕਰਾਂਗੇ ਜਿਹੜੇ ਤੁਹਾਡੇ ਜ਼ਿਹਨੀਅਤ 'ਚ ਨੇ, ਜਿਹੜੇ ਤੁਹਾਡੇ ਲਬਾਂ ਤੇ ਨੇ। ਆਏ ਹੋਏ ਮਹਿਮਾਨਾਂ ਨਾਲ ਰਸਮੀ ਤੁਆਰੁਫ ਕਰਵਾਉਂਦਾ ਹੋਇਆ ਉਹਨਾਂ ਦਾ ਇਸਤਕਬਾਲ ਕਰਾਂਗੇ। ਸਾਡੇ ਨਾਲ ਅੱਜ ਇਸ ਚਰਚਾ ਦੇ ਵਿੱਚ ਅਕਾਲੀ ਦਲ ਦੇ ਪੁਨਰ ਸੁਰਜੀਤ ਤੋਂ ਜਗਜੀਤ ਸਿੰਘ ਕੋਹਲੀ ਸਾਹਿਬ ਜੁੜੇ ਹੈ ਔਰ ਓਂਕਾਰ ਸਿੰਘ ਬਰਾੜ Shiromani Akali Dal ਅੰਮ੍ਰਿਤਸਰ ਤੋਂ ਜੁੜਿਆ। ਤੁਹਾਡਾ ਦੋਵਾਂ ਦਾ ਸਵਾਗਤ ਹੈ ਇਸ ਪ੍ਰੋਗਰਾਮ ਦੇ ਵਿੱਚ। ਕੋਹਲੀ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਇੱਕ ਗੱਲ ਜਿਹੜੀ ਹੈ ਉਹ ਜਾਣਨਾ ਚਾਹੁੰਦਾ ਕਿ ਅਕਾਲੀ ਦਲ ਸਾਰੇ ਇਕੱਠੇ ਕਰਨ ਦੀ ਗੱਲ ਹੋਈ ਸੀਗੀ, ਪਰ ਜਦੋਂ ਹੁਣ ਨਵਾਂ ਅਕਾਲੀ ਦਲ ਬਣ ਰਿਹਾ ਹੈ, ਕੀ ਅਕਾਲੀ ਦਲ ਨੂੰ ਸਮਝਣ ਵਾਲਿਆਂ ਨੂੰ, ਅਕਾਲੀ ਦਲ ਨੂੰ ਪ੍ਰੇਮ ਕਰਨ ਵਾਲਿਆਂ ਨੂੰ, ਅਕਾਲੀ ਦਲ ਦੇ ਵਿੱਚ ਵਿਸ਼ਵਾਸ ਪ੍ਰਗਟਾਉਣ ਵਾਲਿਆਂ ਨੂੰ ਦੁਚਿੱਤੀ ਨਹੀਂ ਹੋਏਗੀ ਕਿ ਵੋਟ ਕਿਹੜੇ ਅਕਾਲੀ ਦਲ ਨੂੰ ਪਾਈਏ?
ਧਾਲੀਵਾਲ ਸਾਹਿਬ, ਤੁਹਾਡਾ ਬਹੁਤ ਵਧੀਆ ਕੁਐਸਚਨ ਹੈ। ਇਸ ਕੁਐਸਚਨ ਤੋਂ ਮੈਂ ਸਮਝਦਾ ਮਤਲਬ ਇੱਕ ਚੀਜ਼ ਸਪਸ਼ਟ ਜਿਹੜੀ ਦਿਸਦੀ ਨਜ਼ਰ ਆਉਂਦੀ ਹੈ ਵੀ ਤੁਸੀਂ ਪੰਜਾਬ ਦੇ ਰਹਿਣ ਵਾਲੇ ਹੋ, ਸਿੱਖ ਭਾਈਚਾਰੇ ਨਾਲ ਸੰਬੰਧ ਰੱਖਦੇ ਹੋ ਤੇ ਪੰਥ ਦਾ, ਕੌਮ ਦਾ, ਪੰਜਾਬ ਦਾ, ਸਿੱਖੀ ਦਾ, Shiromani Akali Dal ਦਾ ਦਰਦ ਵੀ ਆਪਦੇ ਮਨ 'ਚ ਰੱਖਦੇ ਹੋ, ਕਿਉਂਕਿ ਜੇ ਇਦਾਂ ਦਾ ਦਰਦ ਹੋਵੇ ਤਾਂ ਹੀ ਐਂਕਰ ਇਹੋ ਜਿਹੀ ਗੱਲ ਕਰਦਾ। ਤੁਹਾਡੀ ਮੈਂ ਪ੍ਰਸ਼ੰਸਾ ਕਰਦਾ ਇਸ ਗੱਲ ਦੀ। ਹੁਣ ਆਪਾਂ ਆਈਏ ਮੁੱਦੇ ਤੇ। ਗੱਲ ਇਹ ਹੈ ਵੀ ਜਦੋਂ Shiromani Akali Dal ਸ਼੍ਰੀ ਅਕਾਲ ਤਖਤ ਸਾਹਿਬ ਦੀ ਤੇ ਇਹ ਉਤਪੰਨ ਹੋਇਆ ਉੱਨੀ ਸੌ ਵੀਹ ਦੇ ਵਿੱਚ, ਇਹ ਕਦੇ ਵੀ ਨਾ ਤਾਂ ਰਾਜ ਭਾਗ ਲਈ ਉਤਪੰਨ ਹੋਇਆ ਸੀ, ਨਾ ਇਹ ਪਤਾ ਸੀ ਵੀ ਹਿੰਦੁਸਤਾਨ ਬਣੂਗਾ, ਕੀ ਪੰਜਾਬ ਸੂਬਾ ਬਣੂਗਾ, ਕੀ ਬਣੂਗਾ ਕੀ ਨਹੀਂ ਬਣੂਗਾ। ਸਿਰਫ ਤੇ ਸਿਰਫ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਸੀ ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਤੇ ਉਹਦੀ ਪ੍ਰਫੁੱਲਤਾ ਲਈ, ਮੈਂ ਸਮਝਦਾ ਉਹਦੀ ਇੱਕ ਵਲੰਟੀਅਰ ਫੋਰਸ ਦੇ ਤੌਰ ਤੇ ਇਹਦੀ ਜਿਹੜੀ ਹੈ ਉਹ ਮਤਲਬ ਇਹਦੀ ਸਿਰਜਣਾ ਹੋਈ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੇ। ਸਿਰਫ ਤੇ ਸਿਰਫ ਵਲੰਟੀਅਰ ਫੋਰਸ ਐਸਜੀਪੀਸੀ ਦੀ ਕਹਿ ਲਓ, ਸਿੱਖੀ ਦੀ ਕਹਿ ਲਓ, ਸਿੱਖ ਭਾਈਚਾਰੇ ਦੀ ਕਹਿ ਲਓ। ਇਹ ਠੀਕ ਹੈ ਵੀ ਹਾਲਾਤ ਬਦਲਦੇ ਗਏ, ਇੰਨੀ ਵਧੀਆ ਤਰੀਕੇ ਦੇ ਨਾਲ Shiromani Akali Dal ਦੇ ਪ੍ਰਧਾਨਾਂ ਨੇ, Shiromani Akali Dal ਦੇ ਵਰਕਰਾਂ ਨੇ, ਚਾਹੇ ਉਹ ਆਜ਼ਾਦੀ ਦਾ ਅੰਦੋਲਨ ਹੋਵੇ, ਚਾਹੇ ਆਜ਼ਾਦੀ ਦਾ ਸੰਘਰਸ਼ ਹੋਵੇ, ਚਾਹੇ ਆਜ਼ਾਦੀ ਤੋਂ ਬਾਅਦ ਬਹੁਤ ਵੱਡੇ ਪੱਧਰ ਤੇ ਜਿਹੜਾ ਇੰਦਰਾ ਗਾਂਧੀ ਨੇ ਐਮਰਜੈਂਸੀ ਲਾਈ ਉਹਦਾ ਵਿਰੋਧ ਹੋਵੇ, ਧਰਮ ਯੁੱਧ ਮੋਰਚਾ ਹੋਵੇ, ਹੋਰ ਅਨੇਕਾਂ ਐਸੇ ਮੋਰਚਿਆਂ ਦੇ ਵਿੱਚ Shiromani Akali Dal ਦੇ ਜੁਝਾਰੂ ਯੋਧਿਆਂ ਨੇ ਮੈਂ ਆਪਣੀਆਂ ਸਭ ਦਾ ਸ਼ਹਾਦਤਾਂ ਵੀ ਦਿੱਤੀਆਂ, ਕੁਰਬਾਨੀਆਂ ਵੀ ਦਿੱਤੀਆਂ ਔਰ ਬਹੁਤ ਵਧੀਆ ਪੱਧਰ ਤੇ ਆਪਣਾ ਬਣਦਾ ਜਿਹੜਾ ਯੋਗਦਾਨ ਪਾਇਆ। ਉਸ ਯੋਗਦਾਨ ਦੇ ਬਦਲੇ ਇਸ ਖਿੱਤੇ ਦੇ ਲੋਕਾਂ ਨੇ ਆਜ਼ਾਦੀ ਤੋਂ ਬਾਅਦ ਪੰਜਾਬ ਦੇ ਲੋਕਾਂ ਨੇ ਅਕਾਲੀ ਦਲ ਨੂੰ ਰਾਜ ਭਾਗ ਕਰਨ ਦਾ ਮੌਕਾ ਦਿੱਤਾ।
ਪਰ ਹੋਇਆ ਕਿ ਇਸ ਰਾਜ ਭਾਗ ਦੇ ਵਿੱਚ ਜਿਹੜੀ ਚੀਜ਼, ਜਿਸ ਚੀਜ਼ ਲਈ ਜਦੋਂ ਆਪਾਂ ਇੱਕ ਲੜਕੀ ਨੂੰ ਆਪਣੇ ਘਰੇ ਵਿਆਹ ਕੇ ਲਿਆਉਂਦੇ ਆ, ਇਸ ਕਰਕੇ ਵਿਆਹ ਕੇ ਲਿਆਉਂਦੇ ਆ ਵੀ ਉਹ ਸਾਡੇ ਘਰ ਨੂੰ ਰੋਟੀ ਪਾਣੀ ਖਵਾਊਗੀ, ਸਾਡੇ ਘਰ ਦੇ ਪਰਿਵਾਰ ਦੇ ਜੀਆਂ ਦਾ ਖਿਆਲ ਰੱਖੂ, ਤੇ ਅਸੀਂ ਵੀ ਉਹਦਾ ਬਣਦਾ ਜਿਹੜਾ ਸਤਿਕਾਰ ਰੱਖਣਾ ਸਾਡਾ ਵੀ ਫਰਜ਼ ਬਣਦਾ ਵੀ ਇਹ ਧੀ ਇੱਕ ਬੇਗਾਨੇ ਘਰ ਚੋਂ ਲਿਆਉਂਦੀ ਹੈ।
ਜੀ।
ਪਰ ਮੈਂ ਸਮਝਦਾ ਵੀ ਜਦੋਂ ਰਾਜ ਭਾਗ ਬਣ ਗਿਆ, ਰਾਜ ਭਾਗ ਬਣਨ ਤੋਂ ਬਾਅਦ ਜਦੋਂ ਇੱਕ ਪਰਿਵਾਰ ਦੇ ਕੋਲ ਇਸ ਮਤਲਬ ਪਾਰਟੀ ਦੀ ਕਹਿ ਲਓ ਵਾਗਡੋਰ ਚਲੀ ਗਈ, ਉਹਨੂੰ ਉਹਨਾਂ ਨੇ ਜਿਹੜੇ ਸਿਧਾਂਤਾਂ ਦੇ ਬਣੀ ਸੀ ਇਹ ਪਾਰਟੀ, ਜਿਹੜੇ ਸਿਧਾਂਤਾਂ ਦੇ ਨਾਲ ਲੋਕਾਂ ਨੇ ਖੁੱਲ੍ਹ ਦਿਲੀ ਦੇ ਨਾਲ ਵੋਟਾਂ ਪਾ ਕੇ ਰਾਜ ਭਾਗ ਕਰਨ ਦਾ ਮੌਕਾ ਦਿੱਤਾ ਸੀ, ਉਹਨਾਂ ਸਿਧਾਂਤਾਂ ਨੂੰ ਉਸ ਪਰਿਵਾਰ ਦੇ ਲੋਕਾਂ ਨੇ ਜਾਂ ਉਸ ਜਿਹੜੀ ਪਾਰਟੀ ਤੇ ਕਾਬਜ਼ ਲੋਕਾਂ ਨੇ ਤਿਲਾਂਜਲੀ ਦੇਤੀ, ਕਿਉਂਕਿ ਇਹ ਪਾਰਟੀ ਬੜੀਆਂ ਸ਼ਹਾਦਤਾਂ ਤੋਂ ਬਾਅਦ ਬਣੀ ਸੀ। ਪਰ ਐਸਾ ਸਮਾਂ ਆ ਗਿਆ ਪੱਚੀ ਅਠਾਈ ਸਾਲ ਪਹਿਲਾਂ ਜਦੋਂ ਬਾਦਲ ਪਰਿਵਾਰ ਕੋਲੇ ਇਸ ਪਾਰਟੀ ਦੀ ਵਾਗਡੋਰ ਆਈ, ਉਹਨਾਂ ਨੇ ਮਤਲਬ ਇੱਕ ਗੱਡੀ ਦੇ ਵਿੱਚੋਂ ਨਵਾਂ ਅਕਾਲੀ ਦਲ ਉਤਪੰਨ ਕਰਤਾ। ਉਹ ਸੱਤ ਅੱਠ ਬੰਦਿਆਂ ਦਾ ਅਕਾਲੀ ਦਲ ਸੀ ਜਿਹੜਾ ਸੁਖਬੀਰ ਸਿੰਘ ਬਾਦਲ ਦੇ ਨਾਲ ਬੰਦੇ ਸੀ ਜਾਂ ਬਿਕਰਮ ਸਿੰਘ ਮਜੀਠੀਏ ਦੇ ਨਾਲ ਪੰਜ ਸੱਤ ਬੰਦੇ ਸੀ। ਉਹੀ ਲੋਕਾਂ ਨੇ ਸਰਕਾਰਾਂ ਦੇ ਫੈਸਲੇ ਲੈਣੇ ਸ਼ੁਰੂ ਕਰਤੇ, ਉਹਨਾਂ ਹੀ ਲੋਕਾਂ ਨੇ ਪਾਰਟੀ ਦੇ ਫੈਸਲੇ ਲੈਣੇ ਸ਼ੁਰੂ ਕਰਤੇ, ਉਹਨਾਂ ਹੀ ਲੋਕਾਂ ਨੇ ਪੰਥਕ ਫੈਸਲੇ ਜੇ ਸਰਕਾਰ ਤੇ ਪਾਰਟੀ ਦੇ ਵੀ ਫੈਸਲੇ ਲੈਂਦੇ ਰਹਿੰਦੇ ਤਾਂ ਮੈਂ ਸਮਝਦਾ ਅੱਜ ਇਹ ਹਾਲਾਤ ਪੰਜਾਬ ਦੇ ਨਾ ਹੁੰਦੇ।
ਜੀ।
ਪਰ ਸਾਡੀ ਬਦਕਿਸਮਤੀ ਆ, ਉਹਨਾਂ ਨੇ ਪੰਥਕ ਫੈਸਲੇ ਵੀ ਉਹਨਾਂ ਨੇ ਲੈਣੇ ਸ਼ੁਰੂ ਕਰਤੇ। ਜਿਸ ਤਰ੍ਹਾਂ ਸੱਚੇ ਸੌਦੇ ਦੀ ਮਾਫੀ ਹੈ, ਸੰਦੀਪ ਕਲੇਰ ਨੇ ਬਹੁਤ ਵਧੀਆ ਤਰੀਕੇ ਨਾਲ, ਧਾਲੀਵਾਲ ਸਾਹਿਬ ਆਪਾਂ ਤੁਹਾਡੇ ਚੈਨਲ ਤੇ ਕਈ ਵਾਰੀ ਡਿਬੇਟ ਕੀਤੀ ਆ ਉਸ ਇਸ਼ੂ ਤੇ, ਮਤਲਬ ਸੰਦੀਪ ਕਲੇਰ ਨੇ ਸਾਰਾ ਕੁਝ ਦੱਸਿਆ ਵੀ ਕਿੱਦਾਂ ਚਿੱਠੀ ਲਿਖੀ, ਕਿੱਦਾਂ ਚਿੱਠੀ ਦੀ ਭਾਸ਼ਾ ਬਦਲੀ ਬਦਲੀ ਔਰ ਕਿੱਦਾਂ ਉਹ ਚਿੱਠੀ ਦੀ ਮਾਫੀਨਾਮੇ ਦੀ ਸ਼ਬਦਾਵਲੀ ਬਦਲੀ, ਕਿੱਦਾਂ ਸਿੰਘ ਸਾਹਿਬਾਨਾਂ ਨੂੰ ਆਪਦੀਆਂ ਕੋਠੀਆਂ 'ਚ ਬਦਲਾਇਆ, ਕਿੱਦਾਂ ਦਲਜੀਤ ਸਿੰਘ ਸੀ ਚੀਮੇ ਨੇ, ਮਤਲਬ ਇੱਕੋ ਬੰਦਾ ਸੀ ਰਾਜਗਰ ਜਿਹਨੂੰ ਸਾਰੀ ਗੱਲ ਦਾ ਪਤਾ ਹੁੰਦਾ ਸੀ ਤੇ ਜਿਹੜਾ ਉਸ ਗੱਲ ਦੇ ਵਿੱਚ ਗਵਾਹ ਵੀ ਹੁੰਦਾ ਸੀ ਤੇ ਕਾਰਜਕਰਤਾ ਵੀ ਹੁੰਦਾ ਸੀ।
ਜੀ। ਜੀ। ਜੀ।
ਮਤਲਬ ਕਹਿਣ ਦਾ ਭਾਵ ਇਹ ਕਿ ਅਕਾਲੀ ਦਲ ਇੰਨੇ ਗਿਰਾਵਟ 'ਚ ਆ ਗਿਆ, ਸਾਡੀਆਂ ਜ਼ਮੀਰਾਂ ਜਾਗੀਆਂ। ਇਹ ਠੀਕ ਆ ਅਸੀਂ ਬਾਅਦ 'ਚ ਜਾਗੇ, ਇਹਦੇ ਲਈ ਅਸੀਂ ਹਮੇਸ਼ਾ ਸਾਡੇ ਮਨ 'ਚ ਤੋਖਲਾ ਵੀ ਰਹੂਗਾ, ਸਾਡੇ ਮਨ 'ਚ ਅਹਿਸਾਸ ਵੀ ਰਹੂਗਾ ਵੀ ਜਾਗੇ ਜ਼ਰੂਰ ਅਸੀਂ, ਪਰ ਜਾਗੇ ਲੇਟ।
ਜੀ ਜੀ
ਪਰ ਫਿਰ ਵੀ ਗੁਰੂ ਕਹਿੰਦਾ ਵੀ ਚਲੋ ਬੰਦੇ ਨੂੰ ਆਪਣੀ ਗਲਤੀ ਦਾ ਜਦੋਂ ਅਹਿਸਾਸ ਹੋ ਜੇ ਤਾਂ ਚੰਗੀ ਗੱਲ ਹੈ, ਦੇਰ ਹੋਵੇ ਸਵੇਰ ਹੋਵੇ।
ਠੀਕ ਹੈ, ਮੈਂ ਪਰਤੂੰਗਾ ਤੁਹਾਡੇ ਕੋਲੇ। ਕੋਹਲੀ ਸਾਹਿਬ, ਸਾਡੇ ਨਾਲ ਸੰਦੀਪ ਸਿੰਘ ਵੀ ਜੁੜ ਚੁੱਕੇ ਆ, ਸਵਾਗਤ ਹੈ ਤੁਹਾਡਾ। ਪਰ ਸਵਾਲ ਉਸ ਤੋਂ ਪਹਿਲਾਂ ਬਰਾੜ ਸਾਹਿਬ ਤੁਹਾਡੇ ਤੋਂ ਹੈ, ਪੰਥਕ ਏਕਤਾ ਦੀ ਗੱਲ ਹੋਈ ਸੀ, ਕੀ ਇਹ ਏਕਤਾ ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਚੋਣਾਂ 'ਚ ਦੋ ਤਰਨਤਾਰਨ ਵਾਂਗੂ ਵੇਖਣ ਨੂੰ ਮਿਲ ਸਕਦੀ ਹੈ ਜਾਂ ਨਹੀਂ?
ਧਾਲੀਵਾਲ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ
ਜਿਹੜਾ ਸਪੋਕ ਟੀਵੀ ਹੈ ਇਹ ਬਹੁਤ ਦਰਦ ਰੱਖ ਰਿਹਾ, ਇਸ ਕਰਕੇ ਤੇ ਪੰਥ ਦੀ ਗੱਲ ਕਿਉਂ ਨਹੀਂ ਹੋ ਰਹੀ, ਕੌਮ ਦੀ ਗੱਲ ਕਿਉਂ ਨਹੀਂ ਹੋ ਰਹੀ? ਪਰ ਜਿਹੜਾ ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਹੋਇਆ ਸੀ, ਆਪਾਂ ਉਸ ਦਿਨ ਵੀ ਗੱਲ ਕਰੀ ਸੀ, ਮੈਂ ਅੱਜ ਵੀ ਕਰਦਾ, ਉਹ ਇਹ ਹੋਇਆ ਸੀ ਕਿ ਸਾਰੇ ਚੁੱਲ੍ਹੇ ਸਮੇਤ ਕੇ ਇੱਕ ਅਕਾਲੀ ਦਲ ਹੋਵੇ, ਜਿਹਦੇ ਨਾਲ ਵੀ ਤੁਸੀਂ ਮਰਜ਼ੀ ਡਿਬੇਟ ਕਰ ਲਓ, ਜਿਹੜਾ ਕੌਮ ਤੇ ਪੰਥ ਨੂੰ ਪਿਆਰ ਕਰਦਾ ਉਹ ਇਹੀ ਗੱਲ ਕਰੂਗਾ ਕਿ ਅਕਾਲੀ ਦਲ ਇੱਕ ਹੋਵੇ, ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਲਾਗੂ ਕਰਾਉਣ ਵਾਲਾ ਹੋਵੇ ਤੇ ਇੱਕ ਝੰਡੇ ਥੱਲੇ ਇਕੱਠੇ ਹੋਣ।
ਹੂੰ
ਪਰ ਜਿੰਨੇ ਚੁੱਲ੍ਹੇ ਸਾਡੇ ਪੰਥ ਨੇ ਬਣਾ ਲਏ ਆ, ਮੈਨੂੰ ਨਹੀਂ ਲੱਗਦਾ ਕੌਮ ਤੇ ਪੰਥ ਦੀ ਗੱਲ ਹੋਊਗੀ। ਇਹ ਤਾਂ ਆਪੋ ਆਪਣੀਆਂ ਰੋਟੀਆਂ ਸੇਕਣ ਲਈ ਜਿਹੜੀਆਂ ਇਹ ਜਥੇਬੰਦੀਆਂ ਬਣ ਰਹੀਆਂ।
ਹੂੰ
ਅੱਜ ਪਤਾ ਲੱਗਿਆ ਕਿ ਇਹ ਵੀ ਜਥੇਬੰਦੀ ਇੱਕ ਆਪਣੇ ਖਾਤਰ ਦਿੱਲੀ ਗਈ ਹੋਈ ਆ ਕਿ ਸਾਨੂੰ ਮਾਨਤਾ ਮਿਲੇ।
ਜੀ
ਠੀਕ ਆ, ਮਾਨਤਾ ਮਿਲ ਜਾਣੀ ਆ, ਪਰ ਪਰਸੈਂਟੇਜ ਜਿਹੜੀ ਉਹ ਲੋਕਾਂ ਦੇ ਹੱਥਾਂ ਦੇ ਵਿੱਚ ਡੋਰ ਆ ਜੀ। ਲੋਕ ਕਿਹਨੂੰ ਪਸੰਦ ਕਰਦੇ ਆ, ਲੋਕ ਕੀ ਚਾਹੁੰਦੇ ਆ, ਜਿਹੜੀ ਲੋਕਾਂ ਦੀ ਅਸਲ ਮਨਸ਼ਾ ਦੀ ਗੱਲ ਆ।
ਹੂੰ
ਜਦੋਂ ਤੁਸੀਂ ਪਿੰਡਾਂ ਦੀਆਂ ਸੱਥਾਂ 'ਚ ਜਾਓਗੇ, ਲੋਕ ਇਹ ਚੀਜ਼ ਚਾਹੁੰਦੇ ਆ ਕਿ ਕੌਮ ਸਾਡੀ ਇੱਕ ਪਲੇਟਫਾਰਮ ਤੇ ਇਕੱਠੀ ਹੋ ਕੇ ਕੌਮ ਦੀ ਗੱਲ ਕਰੇ।
ਹੂੰ
ਅੱਜ ਵੱਖ-ਵੱਖ ਸਾਨੂੰ ਚੁਣੌਤੀਆਂ, ਗੁਰੂ ਸਾਡਾ ਸੇਫ ਨਹੀਂ, ਕਿਸਾਨ ਸਾਡਾ ਸੇਫ ਨਹੀਂ, ਨੌਜਵਾਨ ਸਾਡਾ ਸੇਫ ਨਹੀਂ। ਤੇ ਜਿਹੜੀ ਕਿਸਾਨ ਅੱਜ ਖੁਦਕੁਸ਼ੀਆਂ ਕਰ ਰਹੇ ਆ, ਕਿਸਾਨ ਮਰ ਰਹੇ ਆ, ਉਹਦਾ ਕਾਰਨ ਇੱਕੋ ਹੀ ਆ ਕਿ ਅੱਜ ਸਾਡੀ ਕਿਸਾਨਾਂ ਦੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ। ਜਿਹੜਾ ਕੇਂਦਰ ਸਰਕਾਰ ਦੇ ਧੌਣ ਤੇ ਗੋਡਾ ਰੱਖ ਕੇ ਆਪਣੀਆਂ ਮੰਗਾਂ ਮਨਾ ਲੇ, ਜਿਹੜਾ ਪਿਛਲਾ ਅਕਾਲੀ ਦਲ ਸੀ, ਜਿਹੜਾ ਸ਼ਹਾਦਤ ਤੋਂ ਬਾਅਦ ਇੰਨੀਆਂ ਕੁਰਬਾਨੀਆਂ ਤੋਂ ਬਾਅਦ ਹੋਂਦ ਚ ਆਇਆ ਸੀ, ਉਹ ਤਾਂ ਹੁਣ ਗੱਲ ਹੀ ਨਹੀਂ ਰਹਿ ਰਹੀ। ਲੋਕ ਸੋਚ ਰਹੇ ਆ ਕਿ ਅਸੀਂ ਜਾਈਏ ਤੇ ਜਾਈਏ ਕਿਹਦੇ ਵੱਲ, ਕਿਉਂ ਨਹੀਂ ਕੌਮ ਦੀ ਗੱਲ ਕਰ ਰਹੇ, ਇਹਨਾਂ ਨੂੰ ਦਰਦ ਕਿਉਂ ਨਹੀਂ, ਇਹ ਆਪੋ ਆਪਣੀਆਂ ਰੋਟੀਆਂ ਸੇਕਣ ਕਿਉਂ ਲੱਗੇ ਹੋਏ ਆ।
ਹੂੰ ਹੂੰ
ਇਹਨਾਂ ਨੇ ਅਕਾਲ ਤਖਤ ਨੂੰ ਇੱਕ ਤਰ੍ਹਾਂ ਦਾ ਛੋਟਾ ਕਰ ਦਿੱਤਾ।
ਹੂੰ
ਜਿਹੜਾ ਹੁਕਮਨਾਮਾ ਅਕਾਲ ਤਖਤ ਤੋਂ ਜਾਰੀ ਹੋਇਆ ਸੀ, ਉਹਨੂੰ ਇਹ ਜਾਰੀ ਕਰਾਉਣ ਲਈ ਪਿੰਡਾਂ 'ਚ ਜਾਂਦੇ, ਲੋਕਾਂ ਦੀਆਂ ਸੱਥਾਂ 'ਚ ਜਾਂਦੇ, ਇਹ ਪਿੰਡਾਂ ਦੀਆਂ ਲੋਕਲ ਕਮੇਟੀਆਂ, ਗੁਰਦੁਆਰਿਆਂ ਦੀਆਂ ਕਮੇਟੀਆਂ ਨੂੰ ਮਿਲਦੇ ਕਿ ਆਹ ਹੁਕਮਨਾਮਾ ਜਿਹੜਾ
ਪਰ ਬਰਾੜ ਸਾਹਿਬ, ਇਹਨਾਂ ਦਾ ਦਾਅਵਾ ਇਹ ਹੈ ਕਿ ਇਹ ਗਏ ਮਿਲੇ, ਹਰ ਕਿਸੇ ਕੋਲੇ ਗਏ। ਹੁਣ ਉਹ ਦਾਅਵਾ ਸੱਚਾ ਜਾਂ ਝੂਠਾ ਹੈ, ਉਹ ਇਹ ਉਹ ਤੁਹਾਡੀ ਪਾਰਟੀਆਂ ਦੇ ਉੱਤੇ ਜਿਹੜਾ ਗੱਲ ਨਿਰਭਰ ਕਰਦੀ ਹੈ। ਸੰਦੀਪ ਸਿੰਘ ਜੀ, ਗੱਲ ਇਹ ਹੈ ਕਿ ਜਿਵੇਂ ਬਰਾੜ ਸਾਹਿਬ ਕਹਿ ਰਹੇ ਸੀ, ਹੋ ਸਕਦਾ ਕਿ ਤੁਹਾਡੀ ਵੀ ਇਹੀ ਵਿਚਾਰਧਾਰਾ ਹੋਵੇ ਕਿ ਸਾਰੇ ਇੱਕ ਝੰਡੇ ਹੇਠ ਇਕੱਠੇ ਹੋਣ, ਪਰ ਸਿਤਮ ਜ਼ਰੀਫੀ ਦੇਖੋ ਕਿ ਹੋ ਨਹੀਂ ਪਾ ਰਹੇ, ਕਈ ਦਹਾਕਿਆਂ ਤੋਂ ਅਸੀਂ ਵੇਖ ਰਹੇ ਹਾਂ। ਪਰ ਤੁਹਾਨੂੰ ਨਹੀਂ ਲੱਗਦਾ ਕਿ ਇਸ ਤਰੀਕੇ ਦੇ ਨਾਲ ਤੁਹਾਡਾ ਧੜਿਆਂ 'ਚ ਵੰਡਿਆ ਜਾਣਾ ਤੇ ਉਸ ਤੋਂ ਬਾਅਦ ਪੰਥਕ ਵੋਟ ਤਕਸੀਮ ਹੋ ਜਾਣ ਤੋਂ ਬਾਅਦ ਤੁਹਾਡਾ ਦੁਸ਼ਮਣ ਵੱਧ ਤਾਕਤਵਰ ਹੋ ਕੇ ਜਿਹੜਾ ਹੈ ਉੱਭਰੇਗਾ?
ਸੰਦੀਪ ਸਿੰਘ ਜੀ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਧਾਲੀਵਾਲ ਸਾਹਿਬ, ਜਿਹੜੀ ਤੁਹਾਡੀ ਗੱਲ ਆ, ਮੈਂ ਇਹ ਤਾਂ ਚਿੰਤਾ ਹੈ ਹੀ ਸਾਡੇ ਵਿੱਚ, ਸਾਨੂੰ ਇਸ ਗੱਲ ਦੀ ਚਿੰਤਾ ਤਾਂ ਹੈ ਹੀ ਕਿ ਸਾਰੇ
ਨਹੀਂ, ਕੋਈ ਨੈਟਵਰਕ ਦੀ ਖਰਾਬੀ ਹੈ ਜਿਸ ਕਰਕੇ ਸੰਦੀਪ ਜੀ ਨਾਲ ਗੱਲਬਾਤ ਨਹੀਂ ਹੋ ਰਹੀ, ਉਹਨਾਂ ਦਾ ਕੋਈ ਲਫ਼ਜ਼ ਵੀ ਸਾਡੇ ਤੀਕਰ ਪੂਰਾ ਨਹੀਂ ਪਹੁੰਚ ਰਿਹਾ, ਨਾ ਗੱਲ ਸਮਝ ਦੇ ਵਿੱਚ ਆ ਰਹੀ ਹੈ। ਪਰ ਗੱਲ ਇਹ ਹੈ ਕੋਹਲੀ ਸਾਹਿਬ, ਤੁਸੀਂ ਕਿਹਾ ਸੀਗਾ ਕਿ ਰਾਜ ਕਰਨ ਵਾਸਤੇ ਜਿਹੜਾ ਹੈ ਅਕਾਲੀ ਦਲ ਨਹੀਂ ਸੀ ਬਣਿਆ, ਪਰ ਹੁਣ ਜਿਸ ਤਰੀਕੇ ਦੇ ਨਾਲ ਚੋਣਾਂ ਦੇ ਵਿੱਚ ਉਤਰਨ ਜਾ ਰਹੇ ਹੋ, ਕੀ ਇਹ ਰਾਜ ਵਾਲੀ ਪਾਸੇ ਹੀ ਜਾਣ ਦਾ ਰਾਹ ਨਹੀਂ ਹੈ?
ਬਿਲਕੁਲ ਜੀ, ਬਿਲਕੁਲ ਤੁਹਾਡੀ ਗੱਲ ਬਿਲਕੁਲ ਦਰੁਸਤ ਆ। ਦੇਖੋ, ਜਦੋਂ ਰਾਜ ਭਾਗ ਸੰਗਤਾਂ ਨੇ ਵੀ ਤੇ ਸਰਕਾਰਾਂ ਨੇ ਵੀ ਸੌਂਪ ਹੀ ਦਿੱਤਾ ਲੋਕਾਂ ਨੇ, ਤੇ ਫਿਰ ਉਸ ਰਾਜ ਭਾਗ ਨੂੰ, ਕਿਉਂਕਿ ਤਪੋ ਰਾਜ ਰਾਜੋ ਨਰਕ ਵਾਲੀ ਗੱਲ ਬਿਲਕੁਲ ਸੱਚ ਹੈ, ਪਰ ਰਾਜ ਵੀ ਮੈਂ ਸਮਝਦਾ ਜੇ ਲੋਕਾਂ ਦੀ ਭਲਾਈ ਕਰਨੀ ਹੈ, ਪੰਜਾਬ ਦੇ ਸਾਡੇ ਜਿਹੜੇ ਬੁਨਿਆਦੀ ਮਸਲੇ ਨੇ, ਸਾਡਾ ਪਾਣੀ ਕਿੰਨਾ ਥੱਲੇ ਚਲਾ ਗਿਆ ਇਹਦੇ ਬਾਰੇ ਕੋਈ ਚਿੰਤਾ ਨਹੀਂ।
ਹੂੰ
ਜੇ ਅਸੀਂ ਕੋਲਾ ਲੈਂਦੇ ਹਾਂ ਉੜੀਸਾ ਤੋਂ ਤੇ ਉਹਦੀ ਰਾਇਲਟੀ ਦਿੰਦੇ ਹਾਂ, ਜੇ ਪੱਥਰ ਲੈਂਦੇ ਹਾਂ ਰਾਜਸਥਾਨ ਤੋਂ ਉਹਦੇ ਪੈਸੇ ਦਿੰਦੇ ਹਾਂ, ਤੇ ਸਾਡਾ ਪਾਣੀ ਸੂਬੇ ਵਰਤ ਰਹੇ ਨੇ, ਇਹਦੀ ਕਿਸੇ ਨੇ ਗੱਲ ਹੀ ਨਹੀਂ ਕੀਤੀ, ਸਾਡੀਆਂ ਆਪਣੀਆਂ ਸਰਕਾਰਾਂ ਨੇ ਨਹੀਂ ਗੱਲ ਕੀਤੀ। ਮਤਲਬ ਬਹੁਤ ਵੱਡਾ ਇਸ਼ੂ ਆ ਪਾਣੀ ਵਾਲਾ। ਐਸੇ ਅਨੇਕਾਂ ਇਸ਼ੂ ਨੇ। ਸਾਡੀ ਪਾਰਟੀ ਦਾ ਵਿਜ਼ਨ ਡਾਕੂਮੈਂਟ ਵੀ ਤਿਆਰ ਹੋ ਗਿਆ, ਬਹੁਤ ਜਲਦੀ ਅਸੀਂ ਉਹਨੂੰ ਲਾਂਚ ਕਰਨਾ। ਸਾਡੀ ਪਾਰਟੀ ਦੇ ਸੀਨੀਅਰ ਨੇਤਾ ਪਾਰਟੀ ਦੀ ਰਜਿਸਟ੍ਰੇਸ਼ਨ ਲਈ ਅਸੀਂ ਇਹ ਸੋਚਿਆ ਸੀ ਕਿ ਪਾਰਟੀ ਦਾ ਦਫ਼ਤਰ ਵੀ ਇਹੀ ਲਵਾਂਗੇ, ਸਿੰਬਲ ਵੀ ਇਹੀ ਲਵਾਂਗੇ, ਪਰ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੇ ਰਾਏ ਕੀਤੀ ਵੀ ਆਪਾਂ ਇਸ ਚੱਕਰ ਤੇ ਐਵੇਂ ਉਲਝੀਏ, ਕਿਉਂਕਿ ਸਾਲ ਇੱਕ ਰਹਿ ਗਿਆ, ਪੰਜਾਬ ਨੂੰ ਵਧੀਆ ਤਰੀਕੇ ਨਾਲ ਪ੍ਰਸ਼ਾਸਨ ਦੇਣ ਦੀ ਗੱਲ ਕਹਿ ਲਓ, ਰਾਜ ਭਾਗ ਦੇਣ ਦੀ ਗੱਲ ਕਹਿ ਲਓ। ਸੋ ਇਸ ਕਰਕੇ ਅਸੀਂ ਪਾਰਟੀ ਦੀ ਰਜਿਸਟ੍ਰੇਸ਼ਨ ਲਈ ਪੈਰਵਾਈ ਸ਼ੁਰੂ ਕੀਤੀ ਹੈ। ਅੱਜ ਸਾਡੇ ਇਲੈਕਸ਼ਨ ਕਮਿਸ਼ਨ ਨੂੰ ਸਾਡੇ ਸੀਨੀਅਰ ਲੀਡਰ ਪ੍ਰੋਫੈਸਰ ਚੰਦੂ ਮਾਜਰਾ ਜੀ ਔਰ ਢੀਂਡਸਾ ਸਾਹਿਬ ਜਿਹੜੇ ਬੜੇ ਮੰਤਰੀ ਰਹੇ ਨੇ ਕਈ ਮਹਿਕਮਿਆਂ ਦੇ, ਉਹ ਸਾਰੇ ਗਏ ਹੋਏ ਨੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਜਲਦੀ ਪੀਏਸੀ ਵੀ ਬਣਦੀ ਹੈ, ਸਾਰਾ ਕੁਝ ਜਲਦੀ ਤਿਆਰ ਹੋ ਕੇ ਜ਼ਿਲ੍ਹਾ ਵਾਈਜ਼ ਮੀਟਿੰਗਾਂ ਜਿਹੜੀਆਂ ਦਸ ਤਰੀਕ ਤੋਂ ਸ਼ੁਰੂ ਹੋਣ ਜਾ ਰਹੀਆਂ ਨੇ, ਇੱਕ ਮਹੀਨੇ ਦੇ ਵਿੱਚ ਵਿੱਚ ਮਤਲਬ ਅਸੀਂ ਬਹੁਤ ਵਧੀਆ ਤਰੀਕੇ ਨਾਲ ਇੱਕ ਮੀਲ ਪੱਥਰ ਸਾਬਤ ਕਰ ਦਿਆਂਗੇ Shiromani Akali Dal ਪੁਨਰ ਸਰਜੀਤ ਦਾ ਨਾਂ ਤਾਂ ਚਲੋ ਇਲੈਕਸ਼ਨ ਕਮਿਸ਼ਨ ਨੇ ਥੋੜਾ ਮੋਟਾ ਚੇਂਜ ਵੀ ਹੋ ਸਕਦਾ, ਪਰ Shiromani Akali Dal ਜਿਹਦੀ ਸਥਾਪਨਾ ਜਿਸ ਕਾਰਜ ਲਈ ਹੋਈ ਸੀ, ਉਹ ਕਾਰਜ ਜਿਹੜੇ ਆ ਉਹ ਆਉਣ ਵਾਲੇ ਸਮੇਂ 'ਚ ਵਿੱਢੇ ਜਾਣਗੇ। ਸਾਰਾ ਕੁਝ ਖਾਸ ਤੌਰ ਤੇ ਜਿਹੜੀ ਪੰਥ ਦੀ, ਕੌਮ ਦੀ, ਮੈਂ ਸਮਝਦਾ ਬਹੁਤ ਵੱਡੀ ਗੱਲ ਠੀਕ ਕੀਤੀ ਸੀ ਬਰਾੜ ਸਾਹਿਬ ਨੇ, ਬੜੀ ਮਨ ਨੂੰ ਠੇਸ ਆ ਕਿ ਕਿੱਥੇ ਦੇਖੋ ਸਾਡਾ ਗੁਰੂ, ਇਹ ਗੱਲ ਕਹਿਣੀ ਕਿੱਡੀ ਵੱਡੀ ਸਾਡੇ ਲਈ, ਮਤਲਬ ਬੜਾ ਔਖਾ ਸਾਡੇ ਲਈ ਇਹ ਗੱਲ ਕਹਿਣਾ ਵੀ ਸਾਡਾ ਗੁਰੂ ਗੁੰਮ ਹੈ।
ਸਾਡਾ ਗੁਰੂ ਮਤਲਬ ਕਿੱਥੇ ਅਲੋਪ ਹੋ ਗਿਆ, ਕਿੱਥੇ ਚਲਾ ਗਿਆ। ਮਤਲਬ ਉਹ ਵੀ ਇੱਕ ਨਹੀਂ, ਉਹਦੇ ਤਿੰਨ ਸੌ ਅਠਾਈ ਦਰਿਆ ਦੁਨਿਆਵੀ ਸਰੂਪ ਮਤਲਬ ਕਿਤੇ ਚਲੇ ਜਾਣੇ, ਔਰ ਬਿਲਕੁਲ ਹੀ ਉਹਦਾ ਪ੍ਰਧਾਨ ਇਹ ਗੱਲ ਕਵੇ ਵੀ ਯਾਰ ਇਹ ਤਾਂ ਦਸ ਪੰਦਰਾਂ ਇਹੋ ਜਿਹੇ ਘਪਲੇ ਹੁੰਦੇ ਹੀ ਰਹਿੰਦੇ ਨੇ। ਮਤਲਬ ਮੈਂ ਸਮਝਦਾ ਵੀ ਕਿੱਧਰ ਨੂੰ ਗੱਲ ਜਾਂਦੀ ਹੈ।
ਹੂੰ
ਜੇ ਉਹ ਉਸ ਉਸ ਸੰਸਥਾ ਦਾ ਮੁਖੀ ਹੋਵੇ, ਹੈੱਡ ਹੋਵੇ, ਤੇ ਜਾਂ ਤਾਂ ਉਹ ਆਪਦੀ ਮਤਲਬ ਦੱਸੇ ਵੀ ਉਹਨੂੰ ਕਿਹਦਾ ਪ੍ਰੈਸ਼ਰ ਹੈ, ਕਿਹੜੀ ਮਤਲਬ ਉਹ ਉਹਦੇ ਮਨ ਦੇ ਵਿੱਚ ਕਿਹੜਾ ਬੋਝ ਹੈ ਇਹ ਗੱਲ ਦਾ ਵੀ ਜਿਹੜਾ ਉਹ ਦੱਸਣਾ ਨਹੀਂ ਚਾਹੁੰਦਾ, ਵੀ ਕੀ ਕਾਰਨ ਆ ਉਹਦੇ ਮਨ ਤੇ ਅਸਰ ਕਿਸ ਗੱਲ ਦਾ ਵੀ ਜਦੋਂ ਇਹ ਗੱਲ ਕਹਿ ਰਿਹਾ, ਮਤਲਬ ਅੱਕਿਆ ਹੋਇਆ, ਥੱਕਿਆ ਹੋਇਆ, ਟੁੱਟਿਆ ਹੋਇਆ, ਵੀ ਇਹੋ ਜਿਹੇ ਤਾਂ ਜੀ ਦਸ ਪੰਦਰਾਂ ਮਸਲੇ ਰੋਜ਼ ਹੁੰਦੇ ਨੇ।
ਜੀ,
ਦੇਖੋ, ਜੇ ਐਸ ਜੀ ਪੀ ਸੀ ਲੋਕਾਂ ਦਾ ਪੈਸਾ ਹੋਵੇ, ਲੋਕਾਂ ਦੀ ਇਹ ਦਾਨ ਪੁੰਨ ਦਾ ਪੈਸਾ ਹੋਵੇ, ਤੇ ਉਹਦਾ ਪ੍ਰਧਾਨ ਇਹ ਕਹਿੰਦਾ ਹੋਵੇ ਇਹੋ ਜਿਹੇ ਘਪਲੇ ਤਾਂ ਰੋਜ਼ ਹੁੰਦੇ ਨੇ, ਬੜੀ ਵੱਡੀ ਤਰਾਸਦੀ ਹੈ ਸਾਡੇ ਲਈ। ਤੇ ਉਹ ਉਹ ਹੁਣ ਤਿੰਨ ਸੌ ਅਠਾਈ ਸਰੂਪਾਂ ਦੇ ਨਾਂ ਤਾਂ ਉਹਨਾਂ ਨੇ, ਦੇਖੋ, Shiromani Akali Dal ਪੁਨਰ ਸਰਜੀਤ ਪੰਥਕ ਸੰਸਥਾਵਾਂ ਦੇ ਵਿੱਚ ਸਰਕਾਰੀ ਦਖਲ ਅੰਦਾਜ਼ੀ ਤੇ ਕਿੰਤੂ ਪਰੰਤੂ ਕਰਦਾ, ਉਹਦੀ ਨਿੰਦਾ ਵੀ ਕਰਦਾ।
ਜੀ,
ਪਰ ਜੇ ਪੰਜ ਸਾਲ ਹੋ ਗਏ, ਦੋ ਹਜ਼ਾਰ ਵੀਹ ਤੋਂ ਇਹ ਮਸਲਾ ਚੱਲ ਰਿਹਾ, ਪੰਜ ਸਾਲ ਤੋਂ ਐਸ ਜੀ ਪੀ ਸੀ ਨੇ, ਸੰਸਥਾਵਾਂ ਨੇ ਕੁਝ ਆਪ ਕੀਤਾ ਹੀ ਨਹੀਂ, ਹੱਲ ਹੀ ਨਹੀਂ ਲੱਭਿਆ। ਤੇ ਜੇ ਹੁਣ ਸਰਕਾਰ ਨੇ ਦਖਲਅੰਦਾਜ਼ੀ ਕੀਤੀ, ਅਸੀਂ ਉਹਦੀ ਭਾਵੇਂ ਨਿੰਦਾ ਕਰਦੇ ਹਾਂ ਜ਼ਰੂਰ ਸਰਕਾਰੀ ਦਖਲਅੰਦਾਜ਼ੀ ਦੀ, ਪਰ ਇੱਕ ਹੱਲ ਤਾਂ ਲੱਭਣਾ ਚਾਹੀਦਾ ਨਾ।
ਜੀ, ਹੂੰ
ਗੱਲ ਤਾਂ ਵੀ ਸਾਡਾ ਗੁਰੂ ਹੈ ਕਿੱਥੇ, ਇੰਨਾ ਹੀ ਪਤਾ ਲੱਗ ਜੇ ਉਹਨੂੰ ਲੈ ਕੌਣ ਗਿਆ, ਦਿੱਤੇ ਕਿਹਨੂੰ।
ਹੂੰ ਜੀ, ਬਿਲਕੁਲ, ਬਹੁਤ ਔਖੀ ਗੱਲ ਹੈ। ਤੁਹਾਡੀ ਗੱਲ ਸਹੀ ਹੈ ਕਿ ਇਹ ਗੱਲ ਕਹਿਣੀ ਕਿ ਸਾਡਾ ਗੁਰੂ ਗੁੰਮ ਹੈ, ਤਾਂ ਉਹ ਜਗਸੀਰ ਜੀਦਾ ਹੋਰਾਂ ਨੇ ਬਹੁਤ ਸੋਹਣਾ ਲਿਖਿਆ ਜਦੋਂ ਕਹਿੰਦਾ ਕਿ ਆਓ ਰੱਬ ਦੇ ਘਰਾਂ ਦੀ ਰਾਖੀ ਕਰੀਏ ਤੇ ਰੱਬ ਰਾਖਾ ਦੁਨੀਆ ਦਾ। ਤਾਂ ਉਸ ਇਸ ਵੇਲੇ ਸਿਚੁਏਸ਼ਨ ਦੇ ਵਿੱਚ ਅਸੀਂ ਨਜ਼ਰ ਆ ਰਹੇ ਹਾਂ। ਉਮੀਦ ਕਰਦਾ ਕਿ ਸੰਦੀਪ ਸਿੰਘ ਹੋਰਾਂ ਦੀ ਆਵਾਜ਼ ਦਰੁਸਤ ਤੌਰ ਤੇ ਪਹੁੰਚੇ, ਉਹ ਵੀ ਆਪਣੀ ਗੱਲ ਰੱਖਣੀ ਚਾਹੁੰਦੇ ਆ। ਸੰਦੀਪ ਜੀ, ਕੰਟੀਨਿਊ ਕਰ ਸਕਦੇ ਹੋ। ਸੰਦੀਪ ਸਿੰਘ ਜੀ, ਅਫਸੋਸ ਹੈ ਕਿ ਉਹਨਾਂ ਦੀ ਗੱਲ ਨਹੀਂ ਪਹੁੰਚ ਰਹੀ। ਇਸੇ ਕਰਕੇ ਕਹਿੰਦੇ ਆ ਕਿ ਏਕਤਾ ਦੇ ਵਿੱਚ ਬਹੁਤ ਵੱਡਾ ਬਲ ਹੈ, ਇਕੱਠੇ ਹੋਵੋ। ਐਦਾਂ ਕਹਿਰੇ ਤੌਰ ਦੇ ਉੱਤੇ ਤੁਹਾਨੂੰ ਨੈਟਵਰਕ ਵੀ ਇਸ਼ਾਰੇ ਕਰ ਰਿਹਾ। ਬਰਾੜ ਸਾਹਿਬ, ਗੱਲ ਇਹ ਹੈ ਕਿ ਆਖਰ ਅਜਿਹਾ ਕੀ ਸਮੱਸਿਆ ਹੈ, ਆਖਰ ਅਜਿਹੇ ਕਿਹੜੇ ਮਤਭੇਦ ਨੇ ਕਿ ਇੰਨੇ ਅਕਾਲੀ ਦਲ ਨੇ, ਔਰ ਜੇਕਰ ਉਹਨਾਂ ਨੂੰ ਆਪਾਂ ਗਿਣਨ ਲੱਗ ਜਾਈਏ ਮੈਨੂੰ ਲੱਗਦਾ ਪੰਜ ਸੱਤ ਮਿੰਟ ਤਾਂ ਉਹਨਾਂ ਦੇ ਵਿੱਚ ਲੰਘ ਜਾਣਗੇ, ਚਾਹੇ ਕਈ ਮਰਜ ਹੋ ਗਏ, ਚਾਹੇ ਕਈ ਹਲੇ ਵੀ ਵੱਖੋ ਵੱਖਰੇ ਤੌਰ ਤੇ ਚੱਲ ਰਹੇ ਆ, ਰਜਿਸਟਰਡ ਤੇ ਅਨਰਜਿਸਟਰਡ। ਕਾਰਨ ਇਹ ਹੈ ਕਿ ਇੰਨੀ ਕਿਹੜੀ ਕਿਸੇ ਕੋਲੇ ਸਿਆਣਪ ਹੈ ਜਾਂ ਇੰਨਾ ਕੋਈ ਕਿਹੜਾ ਮੂਰਖ ਹੈ ਕਿ ਜਿਹੜਾ ਇੱਕ ਦੂਸਰੇ ਨਾਲ ਇਕੱਠੇ ਬਹਿ ਕੇ ਕੋਈ ਕਾਮਨ ਮਿਨੀਮਮ ਪ੍ਰੋਗਰਾਮ ਬਣਾ ਹੀ ਨਹੀਂ ਸਕ ਰਹੇ ਹਲੇ ਤੱਕ।
ਦੇਖੋ, ਇੱਕ ਦਿਨ ਐਸਾ ਆ ਜਾਣਾ ਧਾਲੀਵਾਲ ਸਾਹਿਬ, ਲੋਕਾਂ ਨੇ ਇਹਨਾਂ ਨੂੰ ਲੈ ਜਾਣਾ ਅਕਾਲ ਤਖਤ ਤੇ ਇਕੱਠੇ ਕਰਕੇ।
ਹੂੰ
ਤੁਸੀਂ ਇੰਨੀਆਂ ਜਥੇਬੰਦੀਆਂ ਬਣ ਗਈਆਂ, ਹਰ ਇੱਕ ਆਪੋ ਆਪਣੀ ਗੱਲ ਕਰ ਰਿਹਾ, ਧੌਣ ਦੇ ਵਿੱਚ ਹਰ ਇੱਕ ਦੇ ਪ੍ਰਧਾਨਗੀ ਵਾਲਾ ਕਿੱਲਾ ਫਸਿਆ ਪਿਆ, ਕੌਮ ਦੇ ਪ੍ਰਤੀ ਦਰਦ ਕੋਈ ਨਹੀਂ, ਹਰ ਇੱਕ ਆਪੋ ਆਪਣੀ ਜਿਹੜੀ ਡਫਲੀ ਵਜਾਉਣੀ ਚਾਹੁੰਦਾ, ਪਰ ਅੱਜ ਕੌਮ ਦਾ ਕੋਈ ਰੱਖ ਆ। ਗੱਲ ਸਾਰੇ ਕਰਦੇ ਆ, ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕਰਦੇ ਆ, ਮਹਾਰਾਜਾ ਰਣਜੀਤ ਸਿੰਘ ਦੇ ਗੱਲ ਦੀ ਗੱਲ ਕਰਦੇ ਆ ਵੀ ਉਹਦੇ ਵਰਗਾ ਰਾਜ, ਤੇ ਰਾਜ ਅਸੀਂ ਲਵਾਂਗੇ ਕਿਵੇਂ? ਅਸੀਂ ਆਪ ਹੀ ਨਹੀਂ ਇਕੱਠੇ ਹੋ ਰਹੇ। ਜਿਹੜੀ ਕੇਂਦਰ ਸਰਕਾਰ ਚਾਹੁੰਦੀ ਆ ਕਿ ਇਹ ਅੱਡੋ ਫਾਟੀ ਰਹਿਣ, ਇਹ ਪਾਟੇ ਰਹਿਣ, ਕਿ ਜਿੰਨਾ ਚਿਰ ਅਸੀਂ ਧੜਿਆਂ 'ਚ ਵੰਡੇ ਰਹਾਂਗੇ ਓਨਾ ਚਿਰ ਸਾਡੀ ਕੌਮ ਦਾ ਬਣਨਾ ਕੱਖ ਨਹੀਂ। ਇਹ ਕੇਂਦਰ ਸਰਕਾਰ ਦੀ ਪਾਲਿਸੀ ਆ, ਉਹ ਪਾੜ ਕੇ ਰੱਖਦੀ ਆ, ਤੇ ਅਸੀਂ ਉਹਨਾਂ ਨੂੰ ਤਾਂ ਲੋੜ ਹੀ ਨਹੀਂ ਪਈ, ਅਸੀਂ ਆਪ ਹੀ ਧੜਿਆਂ ਵਿੱਚ ਵੰਡੇ ਗਏ। ਜੇ ਅੱਜ ਬਾਦਲ ਪਰਿਵਾਰ ਮਾੜਾ ਸੀ, ਬਾਦਲ ਪਰਿਵਾਰ ਨੂੰ ਪਾਸੇ ਕਰਕੇ ਅਕਾਲ ਤਖਤ ਸਾਹਿਬ ਤੇ ਜਾ ਕੇ ਇਹ ਗੱਲ ਕਹੀ ਜਾਂਦੀ ਸਾਰੇ ਧਿਰਾਂ ਵੱਲੋਂ ਕਿ ਭਾਈ ਆ ਜਾਓ, ਜੇ ਪੰਥ ਤੇ ਕੌਮ ਦੀ ਗੱਲ ਕਰਨੀ ਆ ਅਸੀਂ ਇਕੱਠੇ ਆ, ਇੱਕ ਪੰਜ ਪ੍ਰਧਾਨੀ ਦੇ ਰੂਪ ਦੇ ਬੰਦੀ ਬਣ ਜਾਂਦੀ, ਪਰ ਬਹਿੰਦੇ ਅੰਦਰ ਅਕਾਲ ਤਖਤ ਸਾਹਿਬ ਦੇ। ਪਰ ਲੋਕਾਂ ਨੂੰ ਵੀ ਪਤਾ ਲੱਗਦਾ ਕਿ ਬੜੇ ਪੰਥ ਦਰਦੀ ਆ, ਜਾਂ ਤਾਂ ਫਿਰ ਉਹੀ ਬਾਦਲ ਵਾਲੀ ਗੱਲ ਹੈ, ਜਦੋਂ ਕੁਰਸੀ ਤੋਂ ਵੱਡਾ ਬਾਦਲ ਪਾਸੇ ਹੋ ਜਾਂਦਾ ਸੀ ਕਹਿ ਦਿੰਦਾ ਸੀ ਅੱਜ ਪੰਥ ਨੂੰ ਖਤਰਾ, ਪੰਜਾਬ ਨੂੰ ਖਤਰਾ, ਪਰ ਉਦੋਂ ਖਤਰਾ ਬਾਦਲ ਦੀ ਕੁਰਸੀ ਨੂੰ ਹੁੰਦਾ ਸੀ। ਉਹੀ ਗੱਲ ਸਾਡੇ ਇਹ ਪ੍ਰਧਾਨਾਂ ਨੇ ਰੱਖੀ ਆ ਕਿ ਮੈਨੂੰ ਤਾਂ ਇਹ ਲੱਗਦਾ ਕਿ ਇਹਨਾਂ ਨੂੰ ਆਪਣੀਆਂ ਆਪਣੀਆਂ ਕੁਰਸੀਆਂ ਬਚਾਉਣ ਦਾ ਖਤਰਾ, ਕੌਮ ਦੀ ਗੱਲ ਕੋਈ ਨਹੀਂ ਹੋ ਰਹੀ। ਦੇਖੋ ਕਿੱਡੀ ਵੱਡੀ ਗੱਲ ਆ, ਇੱਕ ਪੰਜਾਬ ਦੇ ਸੀਐਮ ਦਾ ਕਿੱਡੀ ਵੀਡੀਓ ਆ ਜਾਣੀ, ਗੁਰੂ ਦੀ ਅੱਜ ਕਿੰਨੀ ਨਰਾਦਰੀ ਹੋਣੀ, ਤਿੰਨ ਸੌ ਅਠਾਈ ਸਰੂਪ ਸਾਡੇ ਜਿਹੜੇ ਉਹ ਪਤਾ ਹੀ ਕੋਈ ਨਹੀਂ ਕੌਣ ਲੈ ਗਿਆ, ਕਿੱਥੇ ਚਲੇ ਗਏ। ਤੇ ਬਰਗਾੜੀ ਦੇ ਵਿੱਚ ਐਡਾ ਗੁਰੂ ਦਾ ਘਾਣ ਹੋਇਆ, ਅਗਲਿਆਂ ਨੇ ਚੈਲੰਜ ਕਰਕੇ ਸਾਡੇ ਗੁਰੂ ਨੂੰ ਵੱਖ-ਵੱਖ ਗਲੀਆਂ ਦੇ ਵਿੱਚ ਰੋਲ ਦਿੱਤਾ। ਬੰਦੀ ਸਿੰਘ ਸਾਡੇ ਚਾਲੀ ਸਾਲ ਤੋਂ ਜੇਲ੍ਹਾਂ ਵਿੱਚ ਨਜ਼ਰਬੰਦ ਬੈਠੇ ਆ। ਜਦੋਂ ਅਕਾਲੀ ਦਲ ਦੀ ਸਰਕਾਰ ਸੀ ਉਦੋਂ ਇਹੀ ਸਾਰੇ ਲੀਡਰ ਪਾਵਰ ਦੇ ਵਿੱਚ ਸੀ, ਉਦੋਂ ਇਹਨਾਂ ਨੇ ਕਿਸੇ ਨੇ ਕੋਈ ਮੁੱਦਾ ਨਹੀਂ ਚੱਕਿਆ। ਅੱਜ ਗੋਲੀਆਂ ਤੋਂ ਮਿੱਟੀ ਝਾੜਨ ਦੀ ਗੱਲ ਕਰਦੇ ਆ। ਮੈਨੂੰ ਤਾਂ ਲੱਗਦਾ ਨਹੀਂ ਕਿ ਇਹਨਾਂ ਅੰਦਰ ਪੰਥ ਦਾ ਕੋਈ ਦਰਦ ਆ, ਮੈਨੂੰ ਤਾਂ ਇਹ ਗੱਲ ਲੱਗ ਨਹੀਂ ਰਹੀ ਧਾਲੀਵਾਲ ਸਾਹਿਬ।
ਜੀ। ਸੰਦੀਪ ਜੀ, ਕੌਣ ਕਰੇਗਾ ਪੰਥ ਦੀ ਗੱਲ? ਪੰਥ ਦਾ ਦਰਦ ਲੈ ਕੇ ਜਿਹੜੀ ਏਕਤਾ ਦੀ ਗੱਲ ਹੈ, ਇਕੱਤਰਤਾ ਦੀ ਗੱਲ ਹੈ, ਉਹ ਕਿਵੇਂ ਸੰਭਵ ਹੈ?
ਧਾਲੀਵਾਲ ਸਾਹਿਬ, ਤੁਹਾਡਾ ਧੰਨਵਾਦ। ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ, ਤੁਹਾਡੀ ਗੱਲ, ਇਹ ਚਿੰਤਾ ਸਾਰੇ ਸੰਸਾਰ ਦੇ ਸਿੱਖਾਂ ਵਿੱਚ ਆ, ਹਰ ਵਿਅਕਤੀ ਵਿੱਚ ਆ, ਹਰ ਪੰਜਾਬੀ ਵਿੱਚ ਆ, ਹਰ ਸਿੱਖ ਦੇ ਵਿੱਚ ਇਹ ਚਿੰਤਾ ਕਿ ਆਖਰ ਪੰਜਾਬ ਤੇ ਪੰਥ ਜਾ ਕਿੱਧਰ ਨੂੰ ਗਿਆ। ਅੱਜ ਇੱਕ ਹੋਰ ਅਕਾਲੀ ਦਲ, ਉਹਨਾਂ ਨੇ ਕਿਹਾ ਚੋਣ ਕਮਿਸ਼ਨ ਨੂੰ ਵੀ ਸਾਨੂੰ ਮਾਨਤਾ ਦਿਓ, ਅਸੀਂ ਵੀ ਮੈਦਾਨ ਵਿੱਚ ਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਮੈਦਾਨ ਵਿੱਚ ਆ। ਚਲੋ ਬਾਦਲ ਦਲ ਨੂੰ ਤਾਂ ਅਸੀਂ ਅਕਾਲੀ ਦਲ ਹੀ ਨਹੀਂ ਮੰਨਦੇ, ਉਹ ਤਾਂ ਇੱਕ ਨਜਾਇਜ਼ ਢੰਗ ਨਾਲ ਕਾਬਜ਼ ਆ ਪਰਿਵਾਰ। ਪਰ ਮੈਂ ਜਿਹੜੀ ਗੱਲ ਕਹਿ ਰਿਹਾ, ਕਿਤੇ ਨਾ ਕਿਤੇ ਲੋਕਾਂ 'ਚ ਇਹ ਚਿੰਤਾ ਹੈ ਵੀ ਜਿਹੜੇ ਬਾਕੀ ਨੇ ਉਹ ਇੱਕ ਜਗ੍ਹਾ ਇਕੱਠੇ ਹੋਣ। ਪਰ ਜਿਹੜੀ ਗੱਲ ਮੈਂ ਕਹਿਣ ਜਾ ਰਿਹਾ, ਇਹ ਹਾਲਾਤਾਂ ਲਈ ਜ਼ਿੰਮੇਵਾਰ ਕੌਣ ਆ? ਅਸਲ ਵਿੱਚ ਇਹ ਹਾਲਾਤਾਂ ਲਈ ਬਾਦਲ ਦਲ ਜ਼ਿੰਮੇਵਾਰ ਆ। ਉਹ ਬੀਜੇਪੀ ਦੇ ਥਰੂ ਦੁਬਾਰਾ ਪੰਜਾਬ ਦੇ ਉੱਤੇ ਕਾਬਜ਼ ਹੋਣਾ ਚਾਹੁੰਦਾ ਤੇ ਉਹ ਹੀ ਇਹਨਾਂ ਹਾਲਾਤਾਂ ਲਈ, ਇਸ ਲੁੱਟ ਖਸੁੱਟ ਲਈ ਜ਼ਿੰਮੇਵਾਰ ਆ। ਰਹੀ ਗੱਲ ਦੂਜੀ ਪੰਥਕ ਏਕਤਾ ਦੀ, ਪੰਥਕ ਏਕਤਾ ਹੋ ਕੇ ਰਹੇਗੀ, ਹਰ ਬੰਦੇ ਦੀ ਜ਼ਰੂਰਤ ਆ। ਜਿਵੇਂ ਕੋਹਲੀ ਸਾਹਿਬ ਨੇ ਕਿਹਾ, ਬਰਾੜ ਸਾਹਿਬ ਨੇ ਕਿਹਾ, ਇਹ ਸਾਡਾ ਦਰਦ ਹੀ ਆ। ਤੁਸੀਂ ਜਿੰਨੇ ਸਾਰੇ ਪੰਜਾਬ ਦਾ ਭਲਾ ਅਕਾਲੀ ਦਲ ਤੋਂ ਬਗੈਰ ਨਹੀਂ ਕਰ ਸਕਦਾ ਕੋਈ। ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਤੇ ਅਕਾਲੀ ਦਲ ਵਾਰਸ ਪੰਜਾਬ ਦੀ ਪਾਲਿਸੀ ਕਲੀਅਰ ਆ, ਸਾਡਾ ਕਿਸੇ ਨਾਲ ਵੈਰ ਨਹੀਂ।
ਹੂੰ
ਅਕਾਲੀ ਦਲ ਬਾਦਲ ਨੂੰ ਛੱਡ ਕੇ, ਬਾਦਲ ਪਰਿਵਾਰ ਨੂੰ ਛੱਡ ਕੇ ਜਿਹੜੇ ਬੇਅਦਬੀਆਂ ਕਰਦੇ ਰਹੇ, ਕਰਾਉਂਦੇ ਰਹੇ, ਤਿੰਨ ਸੌ ਅਠਾਈ ਸਰੂਪ ਖੁਰਦ-ਬੁਰਦ ਕਰੇ, ਸ਼੍ਰੋਮਣੀ ਕਮੇਟੀ ਦੀਆਂ ਜਾਇਦਾਦਾਂ ਨੂੰ ਵੇਚਿਆ, ਆਪਣੇ ਚਹੇਤਿਆਂ ਨੂੰ ਸ਼੍ਰੋਮਣੀ ਕਮੇਟੀ ਦੀਆਂ ਜਾਇਦਾਦਾਂ ਲੀਜ਼ ਤੇ ਦਿੱਤੀਆਂ।
ਹੂੰ
ਉਸ ਤੋਂ ਵੀ ਵੱਡੀ ਗੱਲ, ਸੀਏ ਸ਼੍ਰੋਮਣੀ ਕਮੇਟੀ ਦਾ ਤੇ ਕੰਮ ਆਪ ਲੈਂਦੇ ਰਹੇ, ਇਹਨਾਂ ਨੂੰ ਛੱਡ ਕੇ ਕੋਈ ਕਰਦਾ। ਅੱਜ ਵੀ ਸ਼੍ਰੀ ਅਕਾਲ ਤਖਤ ਸਾਹਿਬ ਜੇ ਕੋਈ ਫੈਸਲਾ ਦਿੰਦੇ ਨੇ, ਅਸੀਂ ਉਹਦੇ ਉੱਤੇ ਫੁੱਲ ਚੜਾਉਣ ਨੂੰ ਤਿਆਰ ਆ।
ਜੀ
ਅਕਾਲੀ ਦਲ ਵਾਰਸ ਪੰਜਾਬ ਦੇ ਕਿਸੇ ਵੀ ਏਕਤਾ ਤੋਂ ਨਾ ਭੱਜਿਆ, ਨਾ ਭੱਜੂਗਾ, ਅਸੀਂ ਹਰ ਏਕਤਾ ਲਈ ਤਿਆਰ।
ਜੀ ਠੀਕ ਹੈ, ਸ਼ੁਕਰੀਆ ਤੁਹਾਡਾ ਸਾਰਿਆਂ ਦਾ ਜੁੜੇ ਔਰ ਜਿਸ ਦਰਦ ਦੀ, ਪੀੜਾ ਦੀ ਤੇ ਇਕੱਤਰਤਾ ਦੀ ਗੱਲ ਕਰ ਰਹੇ ਹੋ, ਉਮੀਦ ਕਰਦੇ ਹਾਂ ਕਿ ਉਹ ਜਲਦ ਜਿਹੜੀ ਹੈ ਹੋਣੀ ਚਾਹੀਦੀ ਹੈ ਪੰਜਾਬ ਦੀ ਬਿਹਤਰੀ ਦੇ ਲਈ, ਕਿਉਂਕਿ ਪੰਜਾਬ ਉਹ ਸੂਬਾ, ਵਾਹਦ ਇੱਕ ਸੂਬਾ ਜਿਹੜਾ ਕਿ ਪੰਜਾਬੀ ਬੋਲਦੇ ਇਲਾਕਿਆਂ ਦੀ ਆਪਣੇ ਨੈਚੁਰਲ ਰਿਸੋਰਸਿਸ, ਪਾਣੀ ਦੀ, ਜਿਹੜਾ ਕਿ ਆਪਣੀ ਰਾਜਧਾਨੀ ਦੀ ਲੜਾਈ ਕਈ ਦਹਾਕਿਆਂ ਤੋਂ ਲੜ ਰਿਹਾ ਹੈ ਪਰ ਹਲੇ ਉਸ ਤੋਂ ਵਾਂਝਾ ਹੈ। ਇਸ ਨੂੰ ਪੂਰਾ ਕਰਵਾਉਣ ਦਾ ਜਿਹੜਾ ਵਿਸ਼ਵਾਸ ਲੋਕਾਂ ਦੇ ਵਿੱਚ ਪੈਦਾ ਕਰੇਗਾ ਔਰ ਉਹੀ ਮੈਨੂੰ ਲੱਗਦਾ ਹੈ ਕਿ ਲੋਕਾਂ ਦਾ ਮਤ ਹਾਸਲ ਵੀ ਕਰ ਸਕੇਗਾ। ਅੱਜ ਦੇ ਲਈ ਇੰਨਾ ਹੀ, ਮੁੜ ਮਿਲਾਂਗੇ ਕਿਸੇ ਹੋਰ ਵਿਸ਼ੇ ਨਾਲ। ਨਵਜੋਤ ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।